ਦੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਵਾਪਕ ਥਾਵਾਂ ਤੇ ਮੌਡਰਲਸ ਇਤਿਆਦ ਦੇ ਤੌਰ ਤੇ ਕੀਤੀ ਜਾ ਰਹੀ ਹੈ ਇਸੇ ਕੜੀ ਦੇ ਵਿੱਚ ਕਲ ਕਪੂਰਥਲਾ ਦੇ ਵਿੱਚ ਸੈਲੀ ਸਕੂਲ ਅਤੇ ਕੇਂਦਰੀ ਰੇਲ ਵਿਖੇ ਮੌਡਰਲ ਕੀਤੀ ਗਈ ਸੀ ਅੱਜ ਉਸੇ ਕੜੀ ਦੇ ਵਿੱਚ ਕਪੂਰਥਲਾ ਸ਼ਹਿਰ ਅਤੇ ਫਗਵਾੜਾ ਸ਼ਹਿਰ ਵਿਖੇ ਇਹ ਡ੍ਰਿਲ ਕੀਤੀ ਜਾ ਰਹੀ ਹੈ ਇਹ ਡ੍ਰਿਲ ਦਾ ਸਮਾਂ ਰਹੇਗਾ ਰਾਤ 9:30 ਵਜੇ ਤੋਂ ਲੈ ਕੇ 10:00 ਵਜੇ ਤੱਕ ਇਸ ਡ੍ਰਿਲ ਦੇ ਦੌਰਾਨ ਕੁਝ ਵਿਸ਼ੇਸ਼ ਹਦਾਇਤਾਂ ਨੇ ਜੋ ਕਿ ਧਿਆਨ ਰੱਖਣ ਦੀ ਲੋੜ ਹੈ ਇਹ ਮੈਂ ਸਪੱਸ਼ਟ ਕਰਨਾ ਚਾਹੁੰਦਾ ਕਿ ਇਹ ਕੇਵਲ ਇਤਿਆਹਾਤ ਵਜੋਂ ਡ੍ਰਿਲ ਹੈ ਅਤੇ ਲੋਕਾਂ ਨੂੰ ਇਸ ਸਬੰਧ ਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ 9:30 ਵਜੇ ਜਦ ਹੀ ਸਾਇਰਨ ਵਜੇਗਾ ਉਸ ਵ੍ਰਾਂਤ ਪੂਰੀ ਤਰ੍ਹਾਂ ਬਲੈਕਆਊਟ ਹੋ ਜਾਵੇਗਾ ਸ਼ਹਿਰ ਦੀ ਜਨਤਾ ਨੂੰ ਇਹ ਵੀ ਅਪੀਲ ਹੈ ਕਿ ਉਹ ਇਸ ਦੌਰਾਨ ਆਪਣੇ ਘਰਾਂ ਵਿੱਚ ਇਨਵਰਟਰ ਜਾਂ ਜਨਰੇਟਰ ਬੰਦ ਰੱਖਣ ਇਸ ਸਮੇਂ ਦੌਰਾਨ ਜੇਕਰ ਕੋਈ ਸੜਕ ਉੱਤੇ ਗੱਡੀ ਜਾ ਰਹੀ ਹੈ ਤਾ ਉਹ ਉਸ ਦੀਆਂ ਲਾਈਟਾਂ ਬੰਦ ਕਰਕੇ ਉਸ ਨੂੰ ਸੜਕ ਦੇ ਹੇਠ ਲਾ ਕੇ ਕੱਚੇ ਸਥਾਨ ਉਤੇ ਰੋਕ ਲਵੇ ਇਸ ਦੇ ਸਬੰਧ ਦੇ ਵਿੱਚ ਇੱਕ ਹੋਰ ਮੈਂ ਸਪਸ਼ਟਿਕਰਣ ਦਿੰਦਾ ਦੇ ਰਿਹਾ ਕਿ ਜਿਨਨੇ ਵੀ ਹਸਪਤਾਲ ਦੇ ਆਧਾਰੇ ਨੇ ਉਹ ਇਸ ਬਲੈਕਆਊਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ ਔਰ ਇਸ ਤੋਂ ਇਲਾਵਾ ਪੂਰੇ ਸ਼ਹਿਰ ਕਪੂਰਥਲਾ ਅਤੇ ਫਰਵਾੜਾ ਸ਼ਹਿਰ ਦੇ ਵਿੱਚ ਇਹ ਬਲੈਕਆਊਟ ਰਹੇਗਾ ਔਰ ਅੰਤੇ ਵਿੱਚ ਮੈਂ ਇੱਕ ਵਾਰ ਫੇਰ ਸਪਸ਼ਟ ਕਰਨਾ ਚਾਹਾਂਗਾ ਕਿ ਕਿਸੇ ਕਿਸਮ ਦੀ ਵੀ ਕਬਰਾਂ ਦੀ ਲੋੜ ਨਹੀਂ ਹੈ ਇਹ ਸਿਰਫ ਇਤਿਆਦ ਦੇ ਤੌਰ ਤੇ ਡ੍ਰਿਲ ਕਰਾਈ ਜਾ ਰਹੀ ਹੈ ਅਤੇ ਨਾਲ ਹੀ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਤੁਹਾਡੀ ਸੁਰੱਖਿਆ ਦੇ ਵਿੱਚ ਹਾਜ਼ਰ ਹੈ ਮੌਜੂਦ ਹੈ ਔਰ ਤੁਸੀਂ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦਿਓ ਸ਼ੁਕਰੀਆ